ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਪਿੰਡ ਝਬਕਰਾ ਵਿਖੇ ਕੁਝ ਲੋਕਾਂ ਵੱਲੋਂ ਇੱਕ ਅਜੀਬੋ-ਗਰੀਬੀ ਕੰਮ ਕਰਨ ਤੋਂ ਲੋਕਾਂ ਨੂੰ ਉਸ ਸਮੇਂ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਦ ਪਿਛਲੇ ਕੁਝ ਦਿਨਾਂ ਤੋਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਲਗਾਤਾਰ ਹੀ ਅੱਧੀ ਰਾਤ ਤੋਂ ਬਾਅਦ ਪਟਾਕੇ ਚਲਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ, ਜਿਸ ਕਾਰਨ ਇਹ ਪਿੰਡ ਬਿਲਕੁਲ ਸਰਹੱਦੇ ਹੋਣ ਕਾਰਨ ਜਿਹੜਾ ਹੈ ਲੋਕਾਂ ਦੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਡਰ ਵਾਲੀਆਂ ਭਾਵਨਾਵਾਂ ਪੈਦਾ ਹੋ ਰਹੀਆਂ ਨੇ। ਇਸ ਮੌਕੇ ਗੱਲਬਾਤ ਕਰਦੇ ਹੋਏ ਇਲਾਕਾ ਪੁਲਿਸ ਸਟੇਸ਼ਨ ਬ੍ਰਹਮਪੁਰ ਦੇ ਅਧੀਨ ਆਉਂਦੇ ਪਿੰਡ ਝਬਕਰਾ ਦੇ ਲੋਕਾਂ ਨੇ ਦੱਸਿਆ ਹੈ ਕਿ ਸਾਨੂੰ ਉਸ ਸਮੇਂ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਦ ਪਿਛਲੇ ਕੁਝ ਦਿਨਾਂ ਤੋਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਲਗਾਤਾਰ ਹੀ ਅੱਧੀ ਰਾਤ ਤੋਂ ਬਾਅਦ ਪਟਾਕੇ ਚਲਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਅਤੇ ਲੋਕਾਂ ਨੇ ਕਿਹਾ ਹੈ, ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ ਤਾਂ ਉਸ ਵੇਲੇ ਨਿਰਧਾਰਿਤ ਸਮੇਂ ਵਿੱਚ ਪਟਾਕੇ ਚਲਾ ਕੇ ਖੁਸ਼ੀ ਤਾਂ ਜ਼ਾਹਿਰ ਕੀਤੀ ਜਾ ਸਕਦੀ ਹੈ, ਪਰ ਇੱਥੇ ਅੱਧੀ ਰਾਤ ਨੂੰ ਲਗਾਤਾਰ ਪਟਾਕੇ ਚਲਾਉਣ ਨਾਲ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਵੀਰ ਜੀ, ਇਸ ਵੇਲੇ ਰਾਤ ਦੇ 11:30 ਵੱਜ ਚੁੱਕੇ। ਅਸੀਂ ਪਿੰਡ ਝਬਕਰਾ ਦੀਨਾਨਗਰ ਗੁਰਦਾਸਪੁਰ ਦੇ ਵਿੱਚ ਪੈਂਦਾ, ਬ੍ਰਹਮਪੁਰ ਦੇ ਲਾਗੇ। ਰਾਤ ਦੇ 11:30 ਹੋ ਚੁੱਕੇ ਆ। ਇਹ ਪਿੰਡ ਵਿੱਚ ਰੋਜ਼ ਦਾ ਕੰਮ ਹੋ ਚੁੱਕਿਆ। ਕਿਸੇ ਵੇਲੇ ਵੀ ਇਹ ਪਟਾਕੇ ਚਲਾਉਂਦੇ ਆ। ਇਹਨਾਂ ਨੂੰ ਕੋਈ ਇਹ ਨਹੀਂ ਪਤਾ ਵੀ ਕੋਈ ਸਾਰਾ ਦਿਨ ਕੰਮ ਕਰਕੇ ਥੱਕਿਆ ਟੁੱਟਿਆ ਹੁੰਦਾ, ਕੋਈ ਬਿਮਾਰ ਹੈ, ਕਿਤੇ ਮਰਗ ਹੋਈ ਹੈ, ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕਿਸੇ ਦਾ ਡਰ ਨਹੀਂ ਹੈਗਾ। ਕੋਈ ਪ੍ਰਸ਼ਾਸਨ ਇਹਦੇ ਤੇ ਕਾਰਵਾਈ ਨਹੀਂ ਕਰਦਾ ਹੈਗਾ। ਕਿਸੇ ਨੂੰ ਡਰ ਨਹੀਂ, ਕਿਸੇ ਵੇਲੇ ਵੀ ਪਟਾਕੇ ਚਲਾਉਂਦੇ ਆ। ਵਿਆਹ ਹੋਏ, ਕੋਈ ਅਮਰੀਕਾ ਪੁੱਜਦਾ, ਕੋਈ ਕੀ ਚੱਕਰ ਹੈ, ਨਾ ਕੋਈ ਪ੍ਰਸ਼ਾਸਨ ਇੱਥੇ ਧਿਆਨ ਰੱਖਦਾ, ਨਾ ਕੁਝ। ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਇਸ ਵੇਲੇ ਕੋਈ ਬਿਮਾਰ ਹੈ, ਕਿਸੇ ਦੇ ਘਰ ਮਰਗ ਹੋਈ ਹੈ, ਇਹਨਾਂ ਨੇ ਪੂਰੀ ਰਾਤ ਇਹ ਕੰਮ ਰੱਖਣਾ ਹੁੰਦਾ। ਨਾ ਕਿਸੇ ਸਰਪੰਚ ਨੇ ਇੱਥੇ ਕੋਈ ਕਾਰਵਾਈ ਕੀਤੀ ਸਾਡੇ ਪਿੰਡ ਤੋਂ ਤੇ ਨਾ ਕਿਸੇ ਨੇ। ਮੈਂ ਡੀਸੀ ਸਾਹਿਬ ਨੂੰ ਇਹ ਸਿੱਧੀ ਵੀਡੀਓ ਭੇਜਾਂਗਾ ਵੀ ਤੁਸੀਂ ਪ੍ਰਸ਼ਾਸਨ ਨੂੰ ਕਹਿ ਕੇ ਇਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਇਹ ਕੰਮ ਕਰਦੇ ਆ। ਵੱਧ ਤੋਂ ਵੱਧ 10 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਕਰ ਲਓ ਜੋ ਵੀ ਤੁਹਾਡੇ ਹੈਗਾ। ਤੁਸੀਂ ਕਦੀ 11 ਵਜੇ, ਕਦੀ 12 ਵਜੇ ਇਹ ਕੰਮ ਕਰਦੇ ਹੋ। ਇਹਦੇ ਬਾਰੇ ਜੀ ਜ਼ਰੂਰ ਕਾਰਵਾਈ ਕੀਤੀ ਜਾਏ। ਅਸੀਂ ਧੰਨਵਾਦੀ ਹੋਵਾਂਗੇ ਪ੍ਰਸ਼ਾਸਨ ਦੇ ਤੇ ਇੱਥੋਂ ਦੇ ਪੁਲਿਸ ਡਿਪਾਰਟਮੈਂਟ ਦੇ। ਦੱਸੋ ਜੀ, ਤੁਸੀਂ ਰਾਤ ਕਿੰਨੇ ਵਜੇ ਸੁੱਤੇ ਸੀ?
2, 2:30, 3 ਵਜ ਗਏ।
ਪੂਰੀ ਰਾਤ ਪਟਾਕੇ ਚੱਲਦੇ ਰਹੇ ਆ ਨਾ?
ਪੂਰੀ ਰਾਤ।
ਪੂਰੀ ਰਾਤ।
ਬਹੁਤ ਤੰਗ ਹੈ, ਬਹੁਤ ਜ਼ਿਆਦਾ ਤੰਗ ਹੈ।
ਤੇ ਇਹ ਪ੍ਰਸ਼ਾਸਨ ਕੋਈ ਕਾਰਵਾਈ ਕਰਦਾ ਹੈ?
ਕੋਈ ਕਾਰਵਾਈ ਨਹੀਂ ਕਰੇਦਾ।
ਸਰਪੰਚ ਨੂੰ ਕਿੰਨੇ ਵਾਰੀ ਦੱਸਿਆ, ਕੋਈ ਕਾਰਵਾਈ ਨਹੀਂ ਨਾ ਹੋ ਰਹੀ। ਇਹ ਤੁਸੀਂ ਸਾਰੇ, ਇਹ ਤੁਹਾਡੀ ਸਾਰੇ ਦੀ ਸੁਣਵਾਈ ਹੋਏਗੀ। ਪੂਰੀ ਪੂਰੀ ਰਾਤ ਨਹੀਂ ਸੁੱਤਾ ਕੋਈ, 3:30, 3 ਵਜੇ ਤੱਕ ਲੋਕੀ ਜਾਗਦੇ ਰਹੇ ਆ। 10 ਵਜੇ ਤੋਂ ਲੈ ਕੇ, ਮੁੱਦਾ ਕੀ ਸੀ, ਮੁੰਡਾ ਅਮਰੀਕਾ ਗਿਆ ਦਾ ਤੇ ਉਹਦਾ ਜਨਮ ਦਿਨ ਆ ਅਮਰੀਕਾ 'ਚ, ਤੇ ਇਹਨਾਂ ਨੇ ਪੂਰੀ ਰਾਤ ਪਿੰਡ ਨੂੰ ਨਹੀਂ ਸੌਣ ਦਿੱਤਾ। ਝਬਕਰੇ ਪਿੰਡ ਦੀ ਆ। ਤੁਸੀਂ ਸਾਰੇ ਤੰਗ ਹੋ ਨਾ?
ਬਿਲਕੁਲ, ਪੂਰੇ ਪੂਰੇ ਤੰਗ ਹੈ।
ਅੱਜ ਪੁਲਿਸ ਕੋ ਵੀ ਜਾਇਆ ਜਾਏਗਾ ਤੇ ਡੀਸੀ ਸਾਹਿਬ ਨੂੰ ਵੀ ਕੀਤਾ ਜਾਏਗਾ।